ਮੈਂ ਮੈਂ ਜੀ gurdaspur ਅ, ਹਰਦੋ ਬਥਵਾਲਾ ਦਾ ਰਹਿਣ ਵਾਲਾ, ਸੰਦੀਪ ਸਿੰਘ ਰੰਧਾਵਾ ਮੇਰਾ ਨਾਂ ਆ। ਇਹ ਬੇਦੀ ਸਾਹਿਬ ਹੋਰੀ ਸਾਡੇ ਬੜੇ ਪਿਆਰੇ ਤੇ ਘਰ ਦੇ ਬੰਦੇ ਨੇ। ਇਹਨਾਂ ਨੇ ਆ ਬੈਠਾ ਕੋਲ ਕਹਿੰਦੇ, ਲੈ ਚੁੱਕ ਰੰਧਾਵਾ ਤੂੰ ਵੀ ਆ ਟਿਕਟ। ਬਸ ਉਹ ਟਿਕਟ ਇਦਾਂ ਹੀ, ਪਤਾ ਹੀ ਨਹੀਂ ਸੀ ਵੀ ਇਹ ਲੱਗ ਜਾਣੀ ਹੈ।
ਕਿੰਨੇ ਕਿੰਨਾ ਇਨਾਮ ਲੱਗਿਆ ਜੀ?
ਇਹ ਡੇਢ ਕਰੋੜ ਸੀ।
ਤੇ ਕੀ ਕੰਮ ਕਰਦੇ ਆਪਾਂ?
ਸਾਡਾ ਚੱਕੀ ਦਾ, ਕੁਝ ਜ਼ਮੀਨ ਦਾ ਤੇ ਬਸ ਇਹੀ ਫਾਈਨਾਂਸ ਦਾ ਥੋੜਾ ਕੰਮ।
ਕਿਵੇਂ ਦੇਖਦੇ ਹੋ, ਰੱਬ ਮਿਹਰਬਾਨ ਹੋਇਆ?
ਮੈਂ ਕਿਹਾ ਜੀ, ਉਹ ਆਪ ਆ ਕੇ ਥੱਲੇ ਸਹਾਈ ਹੋ ਕੇ ਉਹਨਾਂ ਨੇ ਇਹ ਕੀਤਾ, ਸਾਰੀ ਉਹਨਾਂ ਦੀ ਉਹ ਦੇਣ ਆ ਬਾਬਾ ਫਰੀਦ ਜੀ, ਜਿਨ੍ਹਾਂ ਦੀ ਮਿਹਰ ਹੋਈ।
ਕਿੱਥੇ ਇਨਵੈਸਟਮੈਂਟ ਕਰੋਗੇ?
ਰੰਧਾਵਾ ਸਾਡਾ ਨਹੀਂ ਡੇਰੇ ਤੋਂ ਐਮਪੀ?
ਹਾਂ।
ਉਹਨਾਂ ਵਿੱਚੋਂ ਉਹਨਾਂ ਦੇ ਭਰਾ ਹੀ।
ਸੁੱਖੀ ਜਿਹੜੇ ਭਾਜੀ ਨੇ ਮੇਰੇ।
ਸੁਖਜਿੰਦਰ ਸਿੰਘ ਰੰਧਾਵਾ।
ਹਾਂਜੀ, ਸੁਖਜਿੰਦਰ ਸਿੰਘ ਰੰਧਾਵਾ, ਪਿੰਡ ਧਾਰੋ ਵਾਲੀ ਸਾਡਾ ਉਹ ਹੀ।
lottery ਤੇ ਵਿਸ਼ਵਾਸ ਬਣ ਗਿਆ ਜੀ?
ਹਾਂ, ਬਿਲਕੁਲ ਜੀ।
ਉਹ ਬੜੇ ਚਿਰ ਦੇ ਆਪਣੇ ਸੱਜਣ ਨੇ ਜੀ।
ਬਾਰੇ ਦੱਸੋ।
ਮੇਰਾ ਨਾਮ ਮਨਦੀਪ ਕੌਰ ਹੈ। ਸਭ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਪਹਿਲਾਂ ਸਭ ਤੋਂ, ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਸਭ ਦਾ। ਤੇ ਮੈਂ ਇੰਗਲੈਂਡ ਤੋਂ ਆਈ ਹਾਂ ਔਰ ਮੇਰੇ ਬ੍ਰਦਰ ਨੇ ਜਿਨ੍ਹਾਂ ਦੀ lottery ਲੱਗੀ ਹੈ ਤੇ ਬੇਦੀ ਸਾਹਿਬ ਜੀ ਕੋਲ ਲੈ ਕੇ ਇਹਨਾਂ ਨੇ ਕੀਤਾ ਹੈ ਤੇ ਅੱਜ ਡੇਢ ਕਰੋੜ ਦਾ ਇਨਾਮ ਨਿਕਲਿਆ, ਜਿਸ 'ਚ ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ ਜੀ।
Thank you very much.